jalandhar ਦੇ ਮਸ਼ਹੂਰ Rainak Bazar ਵਿੱਚ ਹੁਣ ਰੌਣਕਾਂ ਨਹੀਂ ਲੱਗਣਗੀਆਂ। ਇਸ ਦਾ ਕਾਰਨ ਹੈ jalandhar ਨਗਰ ਨਿਗਮ ਦਾ ਤਹਿ ਬਾਜ਼ਾਰੀ ਵਿਭਾਗ। jalandhar ਦੇ ਨਕੋਦਰ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਅੰਦਰ ਤੱਕ ਬਣੇ ਬਾਜ਼ਾਰ ਵਿੱਚ ਰੇਹੜੀਆਂ ਫੜੀਆਂ ਦੀ ਭਰਮਾਰ ਰਹਿੰਦੀ ਹੈ। ਹਾਈ ਕੋਰਟ ਦੇ ਹੁਕਮਾਂ ਅਨੁਸਾਰ ਤਹਿ ਬਾਜ਼ਾਰੀ ਸ਼ਾਖਾ ਨੇ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਨਾਲ ਮਿਲ ਕੇ ਬਾਜ਼ਾਰ ਵਿੱਚ ਐਤਵਾਰ ਦੇ ਦਿਨ ਰੇਹੜੀ ਫੜੀ ਲਗਾਉਣ ਤੇ ਪਾਬੰਦੀ ਦੇ ਹੁਕਮ ਜਾਰੀ ਕਰ ਦਿੱਤੇ ਸੀ, ਜਿਸ ਕਾਰਨ ਪ੍ਰਸ਼ਾਸਨਿਕ ਅਮਲਾ ਬਾਜ਼ਾਰ ਪਹੁੰਚਿਆ। ਇਸ ਮੌਕੇ ਰੇਹੜੀ ਫੜੀ ਵਾਲਿਆਂ ਵੱਲੋਂ ਪ੍ਰਸ਼ਾਸਨ ਖਿਲਾਫ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਤੇ ਬਾਜ਼ਾਰ ਦੀ ਰੌਣਕ ਵੀ ਫਿੱਕੀ ਨਜ਼ਰ ਆਈ। ਇਸ ਮੌਕੇ ਉੱਥੇ ਕੌਂਸਲਰ ਸ਼ੈਰੀ ਚੱਢਾ ਵੀ ਪਹੁੰਚੇ ਤੇ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਗੱਲ ਆਖੀ।
ਅਸੀਂ ਇਹ ਹਫ਼ਤਾ ਇਹਨਾਂ ਕੋਲ ਮੰਗਿਆ, ਜੇ ਅਗਲੇ ਹਫ਼ਤੇ ਤੇ ਬਾਜ਼ਾਰ ਵਾਲੇ ਸਾਡਾ ਸਾਥ ਨਹੀਂ ਦੇਣਗੇ ਤਾਂ ਅਗਲੇ ਹਫ਼ਤੇ ਤੋਂ ਪ੍ਰਸ਼ਾਸਨ ਪੂਰੀ ਆਪਣੀ ਕਾਰਵਾਈ ਕਰੇਗਾ। ਮੇਰੇ ਐਮਐਲਏ ਸਾਹਿਬ ਨੇ ਤੇ ਕਮਿਸ਼ਨਰ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਇਹੀ ਮੀਟਿੰਗ ਪਾਸ ਕੀਤੀ ਅਸੀਂ ਕਿ ਇਹਨਾਂ ਨੂੰ ਇਹ ਹਫ਼ਤਾ ਲਾਸਟ ਹਫ਼ਤਾ ਹੈਗਾ, ਅਸੀਂ ਬਾਜ਼ਾਰ ਵਿੱਚ ਪੂਰੀ ਸਫਾਈ, ਹਰ ਚੀਜ਼, ਲੋਕਾਂ ਨੂੰ ਆਉਣ ਜਾਣ ਨੂੰ ਜੋ ਪ੍ਰੋਬਲਮ ਹੁੰਦੀਆਂ, ਆਟੋ ਜੋ ਮੰਜੇ ਨਾਲ ਵਾਧੇ ਲੱਗੇ ਪਏ ਸਾਰਾ, ਅਸੀਂ ਸਾਰਾ ਉਹਦੇ ਬਾਰੇ ਆਪਣੇ ਪ੍ਰਸ਼ਾਸਨ ਜੋ ਲੋਕਾਂ ਨੂੰ ਵਾਅਦੇ ਕੀਤੇ ਸੀ ਆਪਣੇ ਵਾਅਦੇ ਤੇ ਪੂਰੇ ਉਤਰਾਂਗੇ। ਔਰ ਇਹਨਾਂ ਨੂੰ ਕਹਿ ਦਿੱਤਾ ਸੀ, ਜਗ੍ਹਾ ਦਿਖਾਤੀ ਸੀ ਕਾਰਪੋਰੇਸ਼ਨ ਦੇ ਅੰਦਰ ਜੋ ਉੱਥੇ ਹੈਗੀ ਹੈ। ਜਿਹੜੇ ਕੁਝ ਲੋਕ ਬਾਹਰੋਂ ਆਉਂਦੇ, ਕੋਈ ਸਹਾਰਨਪੁਰੋਂ ਆ ਰਿਹਾ, ਕੋਈ ਅੰਮ੍ਰਿਤਸਰੋਂ ਆ ਰਿਹਾ, ਉਹਨਾਂ ਦੇ ਕੋਈ ਜ਼ਿੰਮੇਵਾਰੀ, ਜਿਹੜੇ ਆਪਣੇ ਸ਼ਹਿਰ ਵਾਸੀ ਹੋਣਗੇ ਉਹਨਾਂ ਅਸੀਂ ਧਿਆਨ ਰੱਖਾਂਗੇ ਪੂਰਾ। ਔਰ ਇਹਨਾਂ ਨੂੰ ਜੋ ਵੀ ਸਾਡੇ ਕੋਲ ਵੱਧ ਤੋਂ ਵੱਧ ਕਾਰਪੋਰੇਸ਼ਨ ਕੋਲ ਫੈਸਿਲਿਟੀ ਹੋਈ ਇਹਨਾਂ ਨੂੰ ਆਪਾਂ ਦੇਵਾਂਗੇ।
sunday bazar ਲੱਗਣ ਕਰਕੇ ਸ਼ਹਿਰ ਦੀ ਜਿਹੜੀ ਆਵਾਜਾਈ ਦੀ ਸਥਿਤੀ ਆ, ਉਹ ਬਹੁਤ ਭੈੜੀ ਹੋ ਚੁੱਕੀ ਹੈ। ਸੰਡੇ ਨੂੰ ਤਕਰੀਬਨ ਸਾਰਾ ਹੀ jalandhar ਸ਼ਹਿਰ ਚੋਕ ਹੋ ਜਾਂਦਾ, ਤੁਰ ਕੇ ਵੀ ਲੰਘਣਾ ਬਹੁਤ ਔਖਾ ਹੈ। ਇਸ ਲਈ ਜਿਹੜਾ ਉੱਚ ਪ੍ਰਸ਼ਾਸਨ ਆ, ਉਹਦੇ ਵੱਲੋਂ ਫੈਸਲਾ ਲਿਆ ਗਿਆ ਕਿ sunday bazar ਜਿਹੜਾ ਉਹ ਕਾਰਪੋਰੇਸ਼ਨ ਦੇ ਨਾਲ ਜਿਹੜੀ ਫਿਸ਼ ਐਕੁਏਰੀਅਮ ਦੀ ਜਗ੍ਹਾ ਉੱਥੇ ਸ਼ਿਫਟ ਕਰਾਇਆ ਜਾਵੇ। ਇਸ ਲਈ ਇਹਨਾਂ ਨੂੰ ਸ਼ਿਫਟ ਕਰਾਉਣ ਦੀ ਅੱਜ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਹੈ।
ਸਰ, ਜਿੱਦਾਂ ਇੱਥੇ ਦੋ ਹਜ਼ਾਰ ਤੋਂ ਅ, ਮਤਲਬ ਜਿੰਨੇ ਅੱਡੇ ਲੱਗਦੇ, ਜਿਹਨੇ ਦੋ ਸੌ ਲੱਗਦਾ, ਢਾਈ ਸੌ ਲੱਗਦਾ, ਉਹ ਸਾਰੇ ਅੱਡੇ ਉੱਥੇ ਮਿਲਣਗੇ?
ਹਾਂ, ਸਾਰੇ ਉੱਥੇ ਮਿਲਣਗੇ। ਅੱਠ ਬਾਏ ਅੱਠ ਜਗ੍ਹਾ ਅਸੀਂ ਉੱਥੇ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਤੇ ਜਿੱਦਾਂ ਇੱਕ ਕਹਿੰਦੇ ਬਾਹਰੋਂ ਵੀ ਜੇ ਆਊਟ ਆਫ ਆਉਂਦੇ ਆ,
ਬਾਹਰ ਵਾਲੇ ਬੰਦੇ ਨਹੀਂ ਅਲਾਊਡ ਕਰਾਂਗੇ, ਸ਼ਹਿਰ ਦੇ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਅੱਠ ਬਾਏ ਅੱਠ ਜਗ੍ਹਾ ਉੱਥੇ ਪ੍ਰੋਵਾਈਡ ਕਰਾਵਾਂਗੇ।
ਤੁਹਾਡੇ ਵੱਲੋਂ ਪੂਰਾ ਕਨਫਰਮ ਕਿ ਉੱਥੇ ਇਹ ਵਾਲੇ ਹਫ਼ਤੇ ਲੱਗ ਜਾਣਗੇ?
ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਦੀ ਮਦਦ ਵੀ ਲਈ ਹੈ ਇਸੇ ਲਈ, ਤੇ ਅਜੇ ਅਸੀਂ ਰਿਕੁਐਸਟ ਕਰ ਰਹੇ ਹਾਂ, ਨਹੀਂ ਤਾਂ ਪ੍ਰਸ਼ਾਸਨ ਹਰ ਹਾਲਤ 'ਚ ਉੱਥੇ ਸ਼ਿਫਟ ਕਰਾਏਗਾ।
ਤੇ ਅਕਸਰ ਜਿਹੜੇ ਇੱਥੇ ਇੱਕ ਜਿਹੜੇ ਅੱਡੇ ਲੱਗਦੇ ਇੱਥੇ, ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾਉਂਦੇ, ਛੇ ਛੇ ਹਜ਼ਾਰ ਰੁਪਈਆ, ਸੱਤ ਸੱਤ ਹਜ਼ਾਰ ਰੁਪਈਆ ਇੱਕ ਐਤਵਾਰ ਦਾ ਲੈਂਦੇ, ਉਹਦੇ ਬਾਰੇ ਤੁਸੀਂ ਕਾਰਵਾਈ ਕੀਤੀ ਕਦੀ?
ਹਾਂਜੀ। ਨਹੀਂ, ਉਹ ਤਾਂ ਹੁਣ ਇਹਨਾਂ ਦਾ ਆਪਸੀ ਅੰਡਰਸਟੈਂਡਿੰਗ ਆ ਨਾ ਅੱਡਿਆਂ ਵਾਲੀ ਦੇ ਦੁਕਾਨ ਵਾਲਿਆਂ ਦੀ, ਉਹ 'ਚ ਨਾ ਸਾਨੂੰ ਕੁਝ ਪਤਾ ਵਾ, ਨਾ ਸਾਡੀ ਕੋਈ ਉਹਦੇ ਵਿੱਚ ਕੋਈ ਸਹਿਮਤੀ ਹੈਗੀ ਆ। ਉਹ ਇਹਨਾਂ ਦੀ ਆਪਸੀ ਸਹਿਮਤੀ ਦੁਕਾਨਦਾਰ ਤੇ ਅੱਡਿਆਂ ਵਾਲਿਆਂ ਦੀ।
ਪਰ ਜਗ੍ਹਾ ਤੇ ਕਾਰਪੋਰੇਸ਼ਨ ਦੀ ਹੈ।
ਹਾਂ, ਜਗ੍ਹਾ ਕਾਰਪੋਰੇਸ਼ਨ ਦੀ ਹੈ, ਇਸੇ ਲਈ ਅੱਜ ਕਾਰਪੋਰੇਸ਼ਨ ਇਹ ਸਟੈਪ ਲੈ ਰਹੀ ਹੈ।
ਜੇ ਤੁਹਾਨੂੰ ਬਕਾਇਦਾ।
ਇਸ ਮੌਕੇ ਏਸੀਪੀ ਹਰਸਿਮਰਨ ਸਿੰਘ ਵੀ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ ਤੇ ਉਹਨਾਂ ਨੇ ਸਾਰਾ ਮਾਮਲਾ ਵੀਰਵਾਰ ਤੱਕ ਹੱਲ ਕਰਨ ਲਈ ਮਾਰਕੀਟ ਨੂੰ ਸੁਝਾਅ ਦਿੱਤਾ।
ਵੱਲੋਂ ਸਾਨੂੰ ਆਇਆ ਸੀਗਾ ਜੀ, ਇੱਕ ਸੁਨੇਹਾ ਆਇਆ ਸੀਗਾ ਵੀ ਇੱਦਾਂ ਦਾ ਜਿਹੜਾ sunday bazar ਜਿਹੜਾ ਬੰਦ ਕਰਵਾਇਆ ਜਾਏਗਾ, ਤੇ ਜਿਹਦੇ ਰਿਗਾਰਡਿੰਗ ਆਪਾਂ ਐਜ਼ ਅ ਪ੍ਰੋਟੈਕਸ਼ਨ ਜਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਆਪਾਂ ਪੁਲਿਸ ਫੋਰਸ ਲੈ ਕੇ ਅੱਜ ਆਏ ਸੀਗੇ। ਤੇ ਉਹ ਤੋਂ ਬਾਅਦ ਅੱਜ ਇਹਨਾਂ ਦੀ ਆਪਸ 'ਚ ਵੀ ਜਿਹੜੇ ਹੈਗੇ ਨੇ, ਜਿੰਨੇ ਵੀ ਦੁਕਾਨਦਾਰ ਹੈਗੇ ਨੇ, ਇਹਨਾਂ ਨਾਲ ਇਹਨਾਂ ਦੀ ਹੁਣ ਕੋਈ ਕਮਿਟਮੈਂਟ ਹੋਈ ਹੈ ਮੀਟਿੰਗ ਰਿਗਾਰਡਿੰਗ, ਜਿਹੜੇ ਕਿ ਕਮਿਸ਼ਨਰ ਸਾਹਿਬ ਨਾਲ ਕਰਾਉਣਗੇ।
ਉਹ ਤੋਂ ਬਾਅਦ ਫਿਰ ਜੋ ਅੱਗੇ ਇਹਨਾਂ ਦੀ ਕਾਰਵਾਈ ਹੋਊਗੀ, ਉਹਦੇ ਮੁਤਾਬਿਕ ਹੋਏਗੀ।
ਸਰ, ਹੁਣ ਟਾਈਮ ਵਗੈਰਾ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਨੇ ਜੀ ਆਪਣਾ ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਸੀ ਕਾਰਪੋਰੇਸ਼ਨ ਵੱਲੋਂ, ਉਹਨਾਂ ਨਾਲ ਕਮਿਸ਼ਨਰ ਸਾਹਿਬ ਨਾਲ ਥਰਸਡੇ ਦੀ ਮੀਟਿੰਗ ਫਿਕਸ ਕੀਤੀ ਹੈ ਜੀ, ਵੀ ਕ- ਕਿਵੇਂ ਇਸ ਚੀਜ਼ ਨੂੰ ਅੱਗੇ ਜਿਹੜਾ ਪ੍ਰੋਸੀਡ ਫਰਦਰ ਕੀਤਾ ਜਾਊਗਾ ਜੀ।
ਹਾਲਾਂਕਿ ਇਹ ਫੈਸਲਾ Rainak Bazar ਵਿੱਚ ਐਤਵਾਰ ਦੇ ਦਿਨ ਲੱਗਦੀ ਭਾਰੀ ਭੀੜ ਅਤੇ ਆਮ ਜਨਤਾ ਨੂੰ ਆਉਣ ਦੀ ਮੁਸ਼ਕਿਲ ਨੂੰ ਦੇਖਦਿਆਂ ਲਿਆ ਗਿਆ ਹੈ। ਇਸ ਦੇ ਬਦਲਾਅ ਪੱਖੋਂ ਪ੍ਰਸ਼ਾਸਨ ਵੱਲੋਂ ਕੰਪਨੀ ਬਾਗ ਦੇ ਪਿਛਲੇ ਪਾਸੇ ਦਾ ਹਿੱਸਾ ਸੰਡੇ ਮਾਰਕੀਟ ਲਈ ਅਲਾਟ ਵੀ ਕੀਤਾ ਗਿਆ ਹੈ। ਪਰ ਦੇਖਣਾ ਇਹ ਬਣਦਾ ਹੈ ਕਿ ਹੁਣ ਪ੍ਰਸ਼ਾਸਨ ਅਤੇ ਮਾਰਕੀਟ ਐਸੋਸੀਏਸ਼ਨ ਇਸ ਦਾ ਕੀ ਹੱਲ ਕੱਢਦੇ ਨੇ। jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।